ਹੁਣ ਤੁਸੀਂ ਆਪਣਾ ਵਿਆਹ ਕਰਾ ਲਿਆ ਤੇ ਆਪਣੇ ਸਪਾਊਸ ਨੂੰ ਹੁਣ ਕੈਨੇਡਾ ਦੀ ਪੀਆਰ ਲੈ ਕੇ ਦੇਣੀ ਚਾਹੁੰਦੇ ਹੋ। ਹੁਣ ਜਦੋਂ ਵੀ ਤੁਸੀਂ ਆਪਣੇ ਸਪਾਊਸ ਦੀ ਸਪਾਊਸਲ ਸਪਾਂਸਰਸ਼ਿਪ ਐਪਲੀਕੇਸ਼ਨ ਲਾਉਣੀ ਹੈ ਨਾ, ਤੇ ਕੁਝ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ ਹੈ। ਇਸ ਐਪਲੀਕੇਸ਼ਨ ਦੇ ਵਿੱਚ ਇੱਕ ਮੋਸਟ ਇੰਪੋਰਟੈਂਟ ਫੈਕਟਰ ਹੁੰਦਾ, ਉਹ ਹੁੰਦਾ ਰਿਲੇਸ਼ਨਸ਼ਿਪ ਟੈਸਟ ਦਾ। ਰਿਲੇਸ਼ਨਸ਼ਿਪ ਟੈਸਟ ਕੀ ਹੁੰਦਾ? ਜਿਹਦੇ ਵਿੱਚ ਜਿਹੜਾ ਵੀਜ਼ਾ ਆਫੀਸਰ ਹੁੰਦਾ, ਉਹ ਟੈਸਟ ਕਰਦਾ ਹੈ ਕਿ ਜਿਹੜੀ ਤੁਸੀਂ ਮੈਰਿਜ ਕਰਵਾਈ ਹੈ, ਕੀ ਇਹ ਵਾਕਈ ਜੈਨੂਇਨ ਹੈ, ਕੀ ਕਿਤੇ ਮੈਰਿਜ ਫਾਰ ਕਨਵੀਨੀਅੰਸ ਤੇ ਨਹੀਂ ਹੈ ਕਿ ਵੀ ਸਿਰਫ ਕੈਨੇਡਾ ਦੇ ਵਿੱਚ ਆਉਣ ਵਾਸਤੇ ਮੈਰਿਜ ਕੀਤੀ ਗਈ ਹੈਗੀ ਹੈ। ਸੋ ਆਮ ਕਰਕੇ ਅਸੀਂ ਐਪਲੀਕੇਸ਼ਨ ਦੇ ਵਿੱਚ ਜਿਹੜੇ ਤੁਹਾਡੇ ਸਪੋਰਟਿੰਗ ਡਾਕੂਮੈਂਟ ਹੁੰਦੇ ਨੇ, ਤੁਹਾਡਾ ਮੈਰਿਜ ਸਰਟੀਫਿਕੇਟ ਆ, ਵੈਡਿੰਗ ਕਾਰਡ ਆ, ਤੁਹਾਡੇ ਫੋਟੋਗ੍ਰਾਫਸ ਹੈਗੀਆਂ ਨੇ, ਤੁਹਾਡੇ ਫਰੈਂਡਸ ਵੱਲੋਂ ਕੁਝ ਜਿਹੜੀ ਰੈਫਰੈਂਸ ਲੈਟਰਸ ਹੈਗੇ ਨੇ, ਤੁਸੀਂ ਉਹ ਐਡ ਔਨ ਕਰਦੇ ਹੈਗੇ ਹੋ। ਪਰ ਕੁਝ ਕੇਸਿਸ ਦੇ ਵਿੱਚ ਰਿਲੇਸ਼ਨਸ਼ਿਪ ਟੈਸਟ ਵਿੱਚ ਕਪਲ ਜਿਹੜੇ ਨੇ ਫੇਲ ਹੋ ਜਾਂਦੇ ਨੇ, ਤਾਂ ਉਹਨਾਂ ਦੀ ਇੰਟਰਵਿਊ ਕਾਲ ਹੁੰਦੀ ਹੈ। ਹੁਣ ਜਦੋਂ ਇੰਟਰਵਿਊ ਕਾਲ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਤੁਹਾਨੂੰ ਲਾਈਵ ਜਿਹੜਾ ਹੈਗਾ visa officer face to face ਤੁਹਾਨੂੰ ਕੁਐਸਚਨ ਕਰਦਾ ਹੈਗਾ। ਹੁਣ ਜੇ ਤੁਸੀਂ ਇਦਾਂ ਦੀ ਕਿਸੇ ਸਿਚੁਏਸ਼ਨ ਵਿੱਚ ਫਸ ਗਏ ਹੋ ਤਾਂ ਤੁਸੀਂ ਸਾਡੀ ਟੀਮ ਨੂੰ ਰੀਚ ਆਊਟ ਕਰ ਸਕਦੇ ਹੋ। ਬਾਕੀ ਜੇ ਤੁਸੀਂ ਫਸਟ ਟਾਈਮ ਐਪਲੀਕੇਸ਼ਨ ਲਾਉਣੀ ਆ ਤਾਂ ਤੁਸੀਂ ਮੇਰੀ ਐਕਸਪਰਟ ਟੀਮ ਦੇ ਨਾਲ ਤੁਸੀਂ ਰੀਚ ਆਊਟ ਕਰਕੇ ਆਪਣੀ ਐਪਲੀਕੇਸ਼ਨ ਲੌਜ ਕਰੋ ਔਰ ਤੁਹਾਨੂੰ ਅਸੀਂ ਜਲਦੀ ਤੋਂ ਜਲਦੀ ਪੀਆਰ ਲੈ ਕੇ ਦੇਣ ਵਿੱਚ ਤੁਹਾਡੀ ਅਸੀਂ ਹੈਲਪ ਕਰ ਸਕਦੇ ਹੈਗੇ ਆ। ਸਾਡੇ ਦੋ ਜਗ੍ਹਾ ਕੈਨੇਡਾ ਦੇ ਵਿੱਚ ਆਫਿਸ ਨੇ, ਮਿਸੀਸਾਗਾ ਤੇ ਲੰਡਨ ਦੇ ਵਿੱਚ। ਜੇ ਤੁਸੀਂ ਆਊਟਸਾਈਡ ਕੈਨੇਡਾ ਐਪਲੀਕੇਸ਼ਨ ਲਾਉਣੀ ਆ, ਤੁਸੀਂ ਸਕਰੀਨ ਦੇ ਦਿੱਤੇ ਨੰਬਰ ਦੇ ਉੱਤੇ WhatsApp ਦੇ ਜ਼ਰੀਏ ਸਾਨੂੰ ਰੀਚ ਆਊਟ ਕਰ ਸਕਦੇ ਹੈਗੇ ਹੋ। ਸੋ ਮਿਲਦੇ ਹਾਂ ਤੁਹਾਨੂੰ ਜਲਦੀ ਕੈਨੇਡਾ ਦੀ ਤੁਹਾਡੀ ਜਰਨੀ ਦੇ ਵਿੱਚ ਤੁਹਾਡਾ ਸਾਥ ਦੇਣ ਦੇ ਲਈ। ਰੱਬ ਰਾਖਾ।